ਜੀਰਾ ਸ਼ਹਿਰ ਤੋਂ ਅੰਕਲ ਸੀਗੇ ਜਿਹੜੇ ਪੰਪ ਤੇ ਲੱਗੇ ਸੀ, ਉਹਨਾਂ ਨੇ ਦੱਸਿਆ ਸੀਗਾ ਕਿ ਔਲਖ ਪਿੰਡ ਦੇ ਵਿੱਚ ਅੰਗ ਲਾਉਂਦੇ ਆ।
ਕੰਮ ਮੈਂ ਕੰਬਾਈਨ ਦਾ ਕਰਦਾ ਸੀ, ਹੁਣ ਤਾਂ ਵੀਰੇ ਕੁਛ ਨਹੀਂ ਕਰਦਾ ਗਾ, ਬਸ ਕੰਮ ਹੁੰਦਾ ਨਹੀਂ ਕੋਈ।
ਮੈਂ ਗਰੀਬ ਆਦਮੀ ਆ ਜੀ, ਮੈਂ ਬਾਬਿਆਂ ਦਾ ਧੰਨਵਾਦ ਕਰਦਾ, ਮੇਰੇ ਲੱਤ ਲਵਾ ਕੇ ਲਿਆਉਣਗੇ ਜੀ।
ਮੈਂ ਪਿੰਡ ਲੋਹਾਮ ਤੋਂ ਹਾਂ ਜੀ, ਗਰੀਬ ਬੰਦਾ ਜੀ ਤੇ ਨਰੇਗਾ ਦਾ ਕੰਮ ਕਰਦਾ। 8 ਸਾਲ ਦਾ ਸੀ ਜਦੋਂ ਲੱਤ ਨੂੰ ਪੋਲੀਓ ਹੋ ਗਿਆ।
ਐਕਸੀਡੈਂਟ ਹੋਇਆ ਹੈ।
ਹੁਣ ਤੁਸੀਂ ਲੱਤ ਲਵਾਉਣ ਵਾਸਤੇ ਜਾ ਰਹੇ ਹੋ?
ਹਾਂਜੀ, ਹਾਂ।
ਲੱਗਾ ਸੀ ਪਤਾ ਵੀ ਔਲਖ ਪਿੰਡ ਤੋਂ ਵੀ ਇਹ ਜਿਹੜੀ ਸੰਸਥਾ ਇਹ ਫ੍ਰੀ
ਲਵਾ ਕੇ ਲਿਆਏ ਆ, ਕੋਈ ਖਰਚਾ ਨਹੀਂ ਆਇਆ ਕਿਸੇ ਨੂੰ ਵੀ।
ਠੀਕ ਬਣ ਗਈ?
ਹਾਂ, ਵਧੀਆ ਵਧੀਆ ਜੀ। ਸਾਡੇ ਮੁੰਡੇ ਦੇ ਲੱਤ ਤੇ ਬਾਂਹ ਕੱਟੀ ਸੀ, ਉਹਦੇ ਵਧੀਆ ਲੱਤ ਤੇ ਬਾਂਹ ਲੱਗ।
ਜਵਾਨ ਜਿਹੜੀ ਸਾਡੇ ਪੀੜ੍ਹੀ ਆ, ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ, ਬਹੁਤ ਵਧੀਆ ਕੰਮ ਆ। ਹਰੇਕ ਬੰਦਾ ਇਹ ਕੰਮ ਨਹੀਂ ਕਰ ਸਕਦਾ, ਹਰੇਕ ਬੰਦੇ ਦੇ ਹਿੱਸੇ ਆਉਂਦਾ ਵੀ ਨਹੀਂ। ਬਹੁਤ ਸ਼ਲਾਘਾਯੋਗ ਕੰਮ ਆ ਇਹ।
ਸਾਡੀ 16ਵੀਂ ਬੱਸ ਜਾ ਰਹੀ ਹੈ ਜੀ, ਜਿਹਦੇ ਵਿੱਚ ਅੱਜ ਸਾਡੇ ਕੋਲੇ 25 ਤੋਂ ਵੱਧ ਮਰੀਜ਼ ਹੈਗੇ ਆ, ਜਿਨ੍ਹਾਂ ਦੇ ਅਸੀਂ ਅੰਗ ਲਵਾਉਣ ਜਾ ਰਹੇ ਹਾਂ।
ਵੀਰ ਜੀ, ਇੱਕ ਗੱਲ ਆ, ਜਿਹੜਾ ਤੁਸੀਂ ਇਹ ਬਨਾਉਟੀ ਅੰਗਾਂ ਦਾ ਲੰਗਰ ਲਾਇਆ ਹੋਇਆ ਤੁਹਾਡੀ ਸੰਸਥਾ ਵੱਲੋਂ, ਅੰਗਹੀਣ ਲੋੜਵੰਦਾਂ ਦੇ ਬਨਾਉਟੀ ਅੰਗ ਲਵਾ ਕੇ ਤੁਸੀਂ ਲਾਉਣੇ ਆ, ਇਹ ਤੇ ਖਰਚਾ ਬੜਾ ਆਉਂਦਾ ਹੋਊਗਾ, ਤੁਹਾਨੂੰ ਖਰਚਾ ਕਿੱਥੋਂ ਆਉਂਦਾ?
ਇਹ ਵੀਰ ਸਾਡਾ NRI ਵੀਰਾਂ ਦੇ ਸਹਿਯੋਗ ਨਾਲ ਆਉਂਦਾ ਜੀ। ਜਿਹੜੀ ਇਸ ਬੱਸ ਦੀ ਸੇਵਾ ਜਿਸ ਵੀਰ NRI ਨੇ ਭੇਜਿਆ, ਉਹਨਾਂ ਦੇ ਨਾਂ ਤਾਂ ਸਾਨੂੰ ਵੀ ਨਹੀਂ ਪਤਾ ਜੀ ਕਿਸ ਕਿਸ ਨੇ ਭੇਜਿਆ ਜੀ। ਅਸੀਂ ਉਹਨਾਂ ਤੋਂ ਫੋਨ ਲਾ ਕੇ ਪੁੱਛਦੇ ਰਹੇ ਜੀ, ਤੁਸੀਂ ਨਾਂ ਦੱਸ ਦਿਓ। ਉਹ ਆਂਹਦੇ ਨਹੀਂ ਜੀ, ਇਹ ਸਾਡਾ ਗੁਪਤ ਦਾਨ ਹੀ ਹੈ ਜੀ।
ਅੱਛਾ, ਤੁਹਾਨੂੰ ਉਸ ਵੀਰ ਨੇ ਨਾਂ ਨਹੀਂ ਦੱਸਿਆ ਆਪਦਾ ਤੇ ਦਾਨ ਕਰਤਾ ਬਈ।
ਨਾ ਵੀਰ, ਸਾਨੂੰ ਪਿੰਡ ਦਾ ਪਤਾ ਕਿਹੜਾ ਪਿੰਡ ਆ ਜੀ। ਫੋਨ ਤੇ ਸਾਡੇ ਨਾਲ ਜ਼ਰੂਰ ਉਹ ਗੱਲ ਕਰਦੇ ਆ।
ਇਹ ਸਿਹਰਾ ਅਸੀਂ NRI ਨੂੰ ਦਿੰਦੇ ਆ, ਸਾਡੇ ਵੀਰਾਂ ਨੂੰ, ਜਿਹੜੇ ਸਾਡਾ ਸਹਿਯੋਗ ਕਰਦੇ ਆ, ਸਾਨੂੰ ਪੈਸਾ ਦਿੰਦੇ ਆ। ਤੇ ਸਾਡੇ ਕੋਲੇ ਦੇਖ ਲਓ ਵੀ ਹਰ ਵਾਰੀ 25 ਤੋਂ 30 ਮਰੀਜ਼ ਹੁੰਦੇ ਆ, ਜਿਹਦੇ ਚੋਂ ਕੋਈ ਇੱਕ ਵੀ ਮਰੀਜ਼ ਨਹੀਂ ਇਹ ਗੱਲ ਕਹਿ ਸਕਦਾ ਵੀ ਅਸੀਂ ਕਿਸੇ ਤੋਂ ਇੱਕ ਪੈਸਾ ਲੈਂਦੇ ਆ, ਨਾ ਹੀ ਅਸੀਂ ਲੈਣਾ ਹੈ।
ਇੱਥੋਂ ਮਰੀਜ਼ ਲੈ ਕੇ ਜਾਂਦੇ ਆ, ਉੱਧਰੋਂ ਮਰੀਜ਼ ਤੋਰ ਕੇ ਲਿਆਉਂਦੇ ਆ। NRI ਵੀਰਾਂ ਦਾ ਬਾਹਲਾ ਸਹਿਯੋਗ ਹੈ ਇਹ 'ਚ।
ਸਾਡੇ ਪਿੰਡ ਦੇ ਨੌਜਵਾਨਾਂ ਦਾ ਬੜਾ ਉੱਦਮ ਹੈ, ਧੰਨਵਾਦ ਹੈ ਇਹਨਾਂ ਦਾ ਵਿਚਾਰਿਆਂ ਦਾ। ਅਸੀਂ ਤਾਂ ਇਹ ਵੀ ਕਹਿੰਦੇ ਆ, ਜਿਹੜੇ ਹੋਰ ਵੀ ਨੌਜਵਾਨਾਂ ਦੇ ਨਾਲ ਪਿੰਡ ਦੇ ਸਹਿਯੋਗੀ ਹੈ, ਸਹਿਯੋਗ ਕਰਨ, ਉਹਨਾਂ ਦਾ ਦਿਲੋਂ ਸਹਿਯੋਗ ਕਰਦੇ ਅਸੀਂ। ਸੰਸਥਾ ਦੇ ਮੁੰਡਾ ਪ੍ਰਧਾਨ ਮਹਿੰਦਰ ਸਿੰਘ ਬਹੁਤ ਵਧੀਆ ਸਤਿਕਾਰਯੋਗ ਮੁੰਡਾ ਹੈ, ਵਧੀਆ ਕੰਮ ਆਪਦੇ ਤੌਰ ਤੇ।
ਇੱਕ ਤੁਹਾਡੇ ਪਿੰਡ ਔਲਖਾਂ ਦੇ ਜੋ NRI ਵੀਰ ਆ, ਉਹਨਾਂ ਦਾ ਵੀ ਕਾਫੀ ਯੋਗਦਾਨ ਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਮੇਰੇ ਪਿੰਡ ਦੇ NRI ਸਾਰੇ ਵਧੀਆ ਚੰਗਾ ਸਹਿਯੋਗ ਕਰਦੇ ਆ, ਮੁੱਢ ਤੋਂ ਦਿਲੀ ਸਹਿਯੋਗ ਕਰਦੇ ਆ। ਸ਼ਾਬਾਸ਼ ਉਹਨਾਂ ਦੇ, ਧੰਨਵਾਦ ਉਹਨਾਂ ਦਾ, ਸਾਰੇ ਭਰਾਵਾਂ ਦਾ, ਇਸੇ ਤਰ੍ਹਾਂ ਕਰਦੇ ਰਹਿਣ।
ਸੋ ਧੰਨਵਾਦ ਜੀ। ਹਾਂਜੀ ਭੈਣ ਜੀ, ਤੁਸੀਂ ਇੱਕ ਮੈਂਬਰ ਪੰਚਾਇਤ ਵਜੋਂ ਨਿਯੁਕਤ ਹੋਏ ਆ, ਕੀ ਕਹਿਣਾ ਚਾਹੋਗੇ ਇਸ ਸੰਸਥਾ ਬਾਰੇ ਤੇ ਜਿਹੜੇ ਦਾਨੀ ਸੱਜਣ ਆ ਉਹਨਾਂ ਬਾਰੇ?
ਬਹੁਤ ਧੰਨਵਾਦ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ। ਅਸੀਂ ਤਾਂ ਨੇ ਹਾਂ, ਜਿਨ੍ਹਾਂ ਦੇ ਅੰਗ ਪੈਰ ਹੀਣੇ ਅੰਗੋਂ ਹੈ, ਉਹ ਅੱਜ ਸਹੀ ਹੋ ਜਾਣਗੇ। ਬਹੁਤ ਧੰਨਵਾਦ।
ਉੱਘੇ ਸਮਾਜ ਸੇਵੀ ਅਤੇ ਪਿੰਡ ਔਲਖ ਦੇ ਸਾਬਕਾ ਸਰਪੰਚ ਸਰਦਾਰ ਊਧਮ ਸਿੰਘ ਜੀ। ਹਾਂਜੀ ਸਰਪੰਚ ਸਾਹਿਬ, ਤੁਹਾਡੇ ਪਿੰਡ ਦੀ ਜਿਹੜੀ ਸੰਸਥਾ ਹੈ, ਇਹ ਲੋੜਵੰਦ ਅੰਗਹੀਣਾਂ ਦੇ ਬਨਾਉਟੀ ਅੰਗ ਆ ਜਿਹੜੇ ਫ੍ਰੀ ਲਗਵਾ ਕੇ ਦਿੰਦੀ ਆ, ਕੀ ਮਾਣ ਮਹਿਸੂਸ ਕਰਦੇ ਹੋ ਆਪਦੇ ਪਿੰਡ ਵਾਸੀਆਂ ਤੇ ਇਹਨਾਂ ਨੌਜਵਾਨਾਂ ਤੇ?
ਮੇਰੇ ਸਾਰੇ ਸਰੋਤਿਆਂ ਨੂੰ, ਜੋ NRI ਵੀਰ ਹੈ, ਚਾਹੇ ਸਮੂਹ ਨਗਰ ਨਿਵਾਸੀ ਹੈ, ਚਾਹੇ ਕੋਈ ਵਿਦੇਸ਼ਾਂ ਦੇ ਬੈਠਾ ਹੈ, ਜਿਹੜੇ ਸਾਡੇ ਪਿੰਡ ਦੀ ਕਮੇਟੀ ਹੈ, ਸੰਤ ਬਾਬਾ ਕਾਹਨ ਸਿੰਘ ਰਾਗੀ ਦੇ ਨਾਂ ਤੇ ਬਣਾਈ ਹੋਈ ਹੈ। ਇਹ ਸੰਸਥਾ ਸਮਾਜ ਭਲਾਈ ਦਾ ਕੰਮ ਕਰ ਰਹੀ ਹੈ। ਜੋ ਵੀ ਲੋੜਵੰਦ ਅੰਗਹੀਣ ਹੈ, ਉਹਨਾਂ ਨੂੰ ਇੱਥੋਂ ਲੈ ਕੇ ਜਾਂਦੇ ਆ। ਜੋ ਆਉਣ ਜਾਣ ਦਾ ਖਰਚਾ, ਜੋ ਉੱਥੇ ਖਰਚਾ ਆਉਂਦਾ, ਸਾਰਾ ਸਮੂਹ ਨਗਰ ਨਿਵਾਸੀ ਤੇ ਕਮੇਟੀ ਤੇ NRI ਵੀਰਾਂ ਦੇ ਸਹਿਯੋਗ ਨਾਲ ਕੀਤਾ ਜਾਂਦਾ। ਅਸੀਂ ਇਸ ਕੰਮ ਦੀ ਬਹੁਤ ਜ਼ਿਆਦਾ ਪ੍ਰਸ਼ੰਸਾ ਕਰਦੇ ਹਾਂ।
ਸਾਡੇ ਦਰਮਿਆਨ ਮੌਜੂਦ ਨੇ ਪਿੰਡ ਦੇ ਸਰਪੰਚ। ਕੀ ਕਹਿਣਾ ਸਰਪੰਚ ਸਾਹਿਬ ਤੁਹਾਡਾ ਕਿ ਤੁਹਾਡੇ ਪਿੰਡ ਦੀ ਜਿਹੜੀ ਸੰਸਥਾ ਹੈ, ਇਹ ਅੰਗਹੀਣਾਂ ਦੇ, ਲੋੜਵੰਦਾਂ ਦੇ ਬਨਾਉਟੀ ਅੰਗ ਫ੍ਰੀ ਲਗਵਾ ਕੇ ਦਿੰਦੀ ਆ, ਕਿੰਨਾ ਕੁ ਮਾਣ ਮਹਿਸੂਸ ਕਰਦੇ ਆ ਆਪਦੇ ਪਿੰਡ ਤੇ, ਆਪਦੇ ਪਿੰਡ ਦੇ ਨਗਰ ਨਿਵਾਸੀਆਂ ਦੇ ਤੇ NRI ਵੀਰਾਂ ਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਬਹੁਤ ਮਹਿਸੂਸ ਹੋਇਆ, ਖੁਸ਼ੀ ਹੋਈ ਹੈ ਇਹਦਾ ਸੋਸਾਇਟੀ ਤੇ ਵੀ ਬਹੁਤ ਵਧੀਆ ਸ਼ਲਾਘਾਯੋਗ ਕੰਮ ਕਰ ਰਹੇ ਆ ਬਾਬਾ ਕਾਹਨ ਸਿੰਘ ਸੋਸਾਇਟੀ ਰੱਖ ਤੇ ਮੈਂ ਬਹੁਤ ਬਹੁਤ ਇਹਨਾਂ ਤੇ ਖੁਸ਼ ਹਾਂ, ਬਹੁਤ ਵਧੀਆ ਕੰਮ ਕਰਦੇ ਆ।
ਬੋਲੇ ਸੋ ਨਿਹਾਲ।